ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਮਿਰਜੇਕੇ ਦੇ ਵਿੱਚ, ਮਿਰਜੇਕੇ ਪਿੰਡ ਦੇ ਵਿੱਚ ਆ, ਅੰਗਰੇਜ਼ ਸਿੰਘ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ। ਇੱਕ ਤੁਹਾਨੂੰ ਬਹੁਤ ਸੋਹਣੀ ਤੋਕੜ ਗੱਭਣ ਝੋਟੀ ਵਿਖਾਉਣੀ ਹੈ। ਕਹਿਣ ਤੋਂ ਭਾਵ ਇਹ ਆ ਵੀ ਗੱਭਣ ਮੈਂ ਤਾਂ ਕਹਿਤਾ ਵੀ ਇਹ ਬਣੀ ਹੋਈ ਆ ਕਰਮ ਵਾਲੀ, ਹਜੇ ਚੱਕ 'ਚ ਨਹੀਂ ਆਉਂਦੀ ਮਿੱਤਰੋ। ਉਂਝ ਚੰਗੀ ਕੁਆਲਿਟੀ ਦੀ, ਚੰਗੇ ਡਿਜ਼ਾਈਨਾਂ ਦੀ, ਚੰਗੇ ਬਾਡੀ ਬਣਤਰ ਦੀ ਝੋਟੀ ਜਿਹੜਾ ਭਰਾ ਲੈ ਜਾਊਗਾ, ਗੱਲ ਅੱਖੋਂ ਬਾਹਰ ਤਿਆਰ ਹੋਈ ਮੈਂ ਵਿਕਣ ਵਾਲੀ ਤੁਹਾਨੂੰ ਵਿਖਾਉਣੀ ਆ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ, ਮਗਰ ਬੱਚਾ ਹੋਇਆ ਇਹਦੇ ਕੱਟਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ? ਠੀਕ ਠਾਕ ਸਿਹਤਾਂ ਦੇ ਪਰਿਵਾਰ ਜੀ?
ਬਹੁਤ ਵਧੀਆ ਬਾਈ ਜੀ। ਬਸ ਵਧੀਆ ਸਾਰੇ।
ਓਕੇ ਆ ਜੀ, ਓਕੇ। ਮੈਂ ਐਨਕਾਂ ਲਾ ਲਾ, ਥੋੜਾ ਸੋਹਣਾ ਜਿਹਾ ਲੱਗੂਗਾ। ਸਤਿ ਸ੍ਰੀ ਅਕਾਲ ਦੁਬਾਰਾ ਤੋਂ ਮੇਰੇ ਵੱਲੋਂ।
ਸਤਿ ਸ੍ਰੀ ਅਕਾਲ ਜੀ।
ਹੋਰ ਫਿਰ ਅੰਗਰੇਜ਼ ਬਾਈ ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਠਾਕ, ਬਸ ਵਧੀਆ, ਮੌਜਾਂ ਬਾਈ।
ਘਰੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਅੱਛਾ ਅੰਗਰੇਜ਼ ਬਾਈ, ਅੱਜ ਝੋਟੀ ਵੇਚਣੀ ਇੱਕ ਹਨਾ, ਇਹ ਤੋਕੜ ਹੀ ਆ ਬਾਈ ਹਨਾ?
ਹਾਂਜੀ, ਝੋਟੀ। ਹਾਂ, ਤੋਕੜ ਇੱਕ ਮਹੀਨਾ ਤੇ ਇੱਕ ਦੋ ਦਿਨ ਹੋਏ ਇਹਨੂੰ ਬਣੀ।
ਵੀ ਮੰਨ ਲਓ ਕਹਿਣ ਦੇ ਬੱਤੀ ਤੇਤੀ ਦਿਨ ਹੋਏ ਆ ਵੀ ਫਿਰ ਤਾਂ ਸੂਈ ਵੀ ਕਿੰਨੇ ਕੁ ਟਾਈਮ ਦੀ ਹੋਊਗੀ?
ਬੱਤੀ ਤੇਤੀ ਦਿਨ ਹੋਏ ਆ ਜੀ। ਸੂਈ ਹੈਗੀ ਆ ਚਾਰਾਂ ਕੁ ਮਹੀਨੇ ਪੰਜਾਂ ਦੀ ਹੋਊਗੀ।
ਬਸ ਠੀਕ ਹੈ ਯਾਰ, ਫਿਰ ਤਾਂ ਇਹਨੇ ਹੁਣ ਗੱਭਣ ਮਾੜਾ, ਫਿਰ ਤਾਂ ਇਹਦਾ ਫਰਜ਼ ਵੀ ਹੋਣੀ ਆ, ਮੰਨ ਲਾ ਬਣੀ ਤਾਂ ਫਿਰ ਵਾਕਿਆ ਤੇਰੀ ਸਹੀ ਆ ਹਨਾ।
ਹਾਂ ਹਾਂ ਹਾਂ।
ਤੇ ਮੰਨ ਲਾ ਵੀਰੇ ਚੋਣ ਚਾਣ ਕਿਵੇਂ ਲੱਗਾ?
ਚੋਣ ਚਾਣ ਇੱਕ ਨੰਬਰ ਆ ਬਾਈ, ਭਾਵੇਂ ਦੋ ਟਾਈਮ ਬੱਚੇ ਤੇ ਮਿਲਦੀ ਆ ਕੋਈ।
ਬੱਚੇ ਦੀ ਮੈਂ ਸੀਲ ਠੰਡੀ ਆ ਹੈ,
ਹਾਂ, ਸੀਲ ਠੰਡੀ, ਕੋਈ ਛੱਡ ਕੇ ਚੋਈ ਜਾਵੇ।
ਠੀਕ ਆ। ਝੋਟੀ ਕੱਦ ਕੁੱਦ ਬਹੁਤ ਆ ਹਨਾ ਅੰਗਰੇਜ਼ ਬਾਈ?
ਹਾਂਜੀ, ਪਹਿਲਾਂ ਨਾ ਹੈਗੀ ਆ।
ਹੂੰ ਮੈਂ ਟੌਪ ਦੀ ਬਣ ਜੂਗੀ ਬਾਈ ਕਿ ਨਹੀਂ ਬਣਦੀ ਬਾਈ?
ਮੈਂ ਪੂਰੀ।
ਹੂੰ ਤੇ ਕਿੰਨੇ ਦੀ ਦੇ ਦਿਆਂਗੇ ਬਾਈ ਆਪ?
ਕੌਣ ਆ?
ਲੈ ਵੀ ਮਿੱਤਰੋ ਵੇਖੋ ਕਿਰਾਂ ਦੀ ਲੇਵੇ ਭਾਂਡੇ ਵੱਲੋਂ ਤੁਸੀਂ ਇਹਨੂੰ ਲਿਆ ਬਾਈ ਮੋੜ ਦੇ। ਓਕੇ ਦੀ ਰਿਪੋਰਟ ਪਾਸਾ ਰੱਖਦੀ ਹੈ ਨਾ ਬਾਈ ਅੰਗਰੇਜ਼ ਥੋੜਾ ਜਿਹਾ।
ਨਹੀਂ ਬਾਈ, ਉਹ ਕੋ ਧਾਰ ਧੂਰ ਹੀ ਪਾਸਾ ਪੂਸਾ ਜਮਾ ਹੀ ਹੈ ਨਹੀਂ ਐਨ ਪੱਧਰ ਆ ਪੂਰੀ।
ਠੀਕ ਆ ਵੀ ਉਵੇਂ ਓਕੇ ਆ ਹੈ।
ਹਾਂ
ਤੇ ਬਾਈ ਅੱਛਾ ਚੋਣ ਚਾਣ ਚੰਗਾ ਲੱਗਾ ਹਨਾ। ਇੱਕ ਗੱਲ ਹੋਰ ਬਈ ਦਰਸ਼ਕ ਵੀਰੋ, ਸਵੇਰ ਵੀਡੀਓ ਬਣਾ ਰਿਹਾ ਦਸ ਕੁ ਵਜੇ, ਚੋਣ ਚਵਾਈ ਨੂੰ ਇਹ ਦੋ ਤਿੰਨ ਘੰਟੇ ਲੰਘੇ ਆ, ਉਸ ਹਿਸਾਬ ਤੇ ਜੱਜਮੈਂਟ ਇਹਦੇ ਲੇਵੇ ਦੀ ਕਰਨੀ ਆ ਤੁਸੀਂ।
ਹਾਂ, ਚੋਣ ਚਾਣ
ਧਰ ਧੁਰ ਰੱਖੀ ਆ ਬਾਈਆਂ ਦਾ, ਲੇਵੇ ਦੇ ਵਿੱਚ ਕੋਈ ਸਾਈਡ ਨਹੀਂ ਹੈਗੀ। ਬਾਕੀ ਤੁਸੀਂ ਆ ਕੇ ਵੇਖ ਲਿਆ ਜੇ ਕੋਲੇ ਆ ਕੇ ਮਿੱਤਰੋ।
ਕਈ ਵਾਰ ਬੱਚੇ ਬੁੱਚੇ ਦਾ ਛੱਡ।
ਸ਼ਕੀਨੀ ਬਹੁਤ ਆ ਝੋਟੀ ਦੇ ਵਿੱਚ, ਸੀਲ ਬਹੁਤ ਆ, ਛੇ ਕਿਲੋ ਦੁੱਧ ਦਾ। ਰੇਟ ਬਾਈ ਹੁਣ
ਰੇਟ ਬਾਈ ਪਝੱਤਰ ਹਜ਼ਾਰ ਰੁਪਏ।
ਦੇਣੀ ਕਿੰਨੀ ਦੀ ਆ ਬਈ? ਮੇਰਾ ਮਾਣ ਤੇ ਲਾਡ ਤੇ ਪਿਆਰ।
ਬਹੱਤਰ ਦੀ ਦੇ ਦਿਆਂਗੇ।
ਠੀਕ ਹੈ, ਮਾਣ ਤਾਣ ਹੋਰ ਕਰ ਦੇਂਗੇ ਆਏ ਗਏ।
ਆਏ ਦਾ ਕਰ ਦਿਆਂਗੇ।
ਠੀਕ ਆ ਬਾਈ। ਨੰਬਰ ਬਾਈ ਕਿੰਨਾ? ਚੁਰਾਨਵੇਂ ਇੱਕ ਸੌ ਸੱਤਰ ਉਣੰਜਾ ਸੱਤ ਇਕਾਹਠ, ਇਹੀ ਆ?
ਹਾਂ, ਚੁਰਾਨਵੇਂ ਉਣੰਜਾ ਸੱਤ ਇਕਾਹਠ।
ਹਾਂ, ਚੁਰਾਨਵੇਂ ਇੱਕ ਸੌ ਸੱਤਰ ਉਣੰਜਾ ਸੱਤ ਇਕਾਹਠ, ਚੁਰਾਨਵੇਂ ਇੱਕ ਸੌ ਸੱਤਰ ਉਣੰਜਾ ਸੱਤ ਇਕਾਹਠ। ਇਹ ਪਹਿਲਾ ਬੰਦਾ ਸੀ ਜਿਹਦਾ ਪਹਿਲਾ ਨੰਬਰ ਹੀ ਮੈਨੂੰ ਯਾਦ ਹੋਇਆ ਸੀ ਮੂੰਹ ਜ਼ਬਾਨੀ, ਨਹੀਂ ਤਾਂ ਮੈਂ ਬਹੁਤ ਦਿਮਾਗ ਤੋਂ ਮ- ਮੋਟਾ ਸੀਗਾ, ਮੈਨੂੰ ਨੰਬਰ ਨੰਬਰ ਤਾਂ ਘੱਟ ਹੀ ਯਾਦ ਹੁੰਦਾ ਹੁੰਦਾ ਸੀ, ਹੁਣ ਹੋਣ ਲੱਗ ਪਏ ਬਾਈ। ਤੇ ਬਾਕੀ ਗੱਲਬਾਤ ਲਈ ਬਈ ਨੰਬਰ ਸਕਦੀ ਮਗਰ ਇਹਦੇ ਕੱਟਾ ਵਿਖਾ ਦੀ ਵੀ ਮੱਝ ਦਾ ਜਿਹੜਾ ਹੈਗਾ, ਜਿਹੜਾ ਬਾਅਦ ਵਟਾ ਕੇ ਹੋਰ ਦੇ ਦਵੇ ਨਿੱਕਾ ਜਿਹਾ ਕੋਈ ਆਹ ਬੱਲੇ ਮੱਥੇ ਵਾਲਾ ਕੱਟਾ ਇਹਦਾ। ਠੀਕ ਆ ਬਾਈ, ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।